ਖੰਭੇ ਤੇ ਚੜ੍ਹੇ ਬਿਜਲੀ ਦੇ ਮੁਲਾਜ਼ਮ ਦੀ ਦਰਦਨਾਕ ਮੌਤ ਹੋਈ ਹੈ। ਜ਼ੋਰਦਾਰ ਕਰੰਟ ਵੱਜਿਆ, ਜਿਸ ਦੇ ਨਾਲ ਇਹ ਮੁਲਾਜ਼ਮ ਤਾਰਾਂ ਤੇ ਹੀ ਲਮਕ ਗਿਆ। ਮੌਕੇ ਤੇ ਹੀ ਇਸ ਦੀ ਜਾਨ ਚਲੀ ਗਈ। ਮੁਰੰਮਤ ਲਈ ਖੰਭੇ ਤੇ ਚੜ੍ਹਿਆ ਸੀ। ਦਰਦਨਾਕ ਹਾਦਸੇ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਕਿਸ ਦੇ ਵੱਲੋਂ ਬਿਜਲੀ ਛੱਡੀ ਗਈ? ਰਾਜਪੁਰਾ ਦਾ ਇਹ ਸਤਵਿੰਦਰ ਸਿੰਘ ਰਹਿਣ ਵਾਲਾ ਸੀ, ਜੋ ਠੇਕੇ ਤੇ ਕੰਮ ਕਰਦਾ ਸੀ। ਬਿਜਲੀ ਠੀਕ ਕਰਨ ਦੇ ਲਈ ਖੰਭੇ ਤੇ ਚੜ੍ਹਿਆ, ਅਚਾਨਕ ਕਰੰਟ ਵੱਜਿਆ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। Mohali ਦੇ ਖਰੜ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਅਨੁਸਾਰ ਬਿਜਲੀ ਵਿਭਾਗ ਦੇ ਸਿਟੀ 2 ਅਧੀਨ ਪੈਂਦੇ ਖੇਤਰ ਦੇ ਵਿੱਚ ਰਣਜੀਤ ਨਗਰ ਫੀਲਡ ਦੀ ਸਪਲਾਈ ਸ਼ੁੱਕਰਵਾਰ ਸ਼ਾਮ ਬੰਦ ਹੋ ਗਈ ਸੀ। ਮੌਕੇ ਤੇ ਠੇਕੇ ਤੇ ਕੰਮ ਕਰਦੇ ਸਤਵਿੰਦਰ ਸਿੰਘ, ਇੰਦਰਜੀਤ ਸਿੰਘ ਅਤੇ ਕੁਲਵਿੰਦਰ ਸਿੰਘ ਪਹੁੰਚੇ। ਜਦੋਂ ਸਤਵਿੰਦਰ ਸਿੰਘ ਖੰਭੇ ਤੇ ਚੜ੍ਹਿਆ ਤਾਂ ਉਸ ਨੂੰ ਜ਼ੋਰਦਾਰ ਝਟਕਾ ਵੱਜਿਆ, ਜਿਸ ਕਾਰਨ ਉਹ 11 ਕੇਵੀ ਲਾਈਨ ਦੇ ਵਿੱਚ ਫਸ ਗਿਆ। ਦੋਵੇਂ ਸਾਥੀਆਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਲਪੇਟ ਵਿੱਚ ਆ ਗਏ। ਇਸ ਤੋਂ ਬਾਅਦ ਮਿੱਟੀ ਨਾਲ ਭਰੇ ਟਿੱਪਰ ਨੂੰ ਖੰਭੇ ਦੇ ਕੋਲ ਖੜ੍ਹਾ ਕੀਤਾ ਗਿਆ। ਤਾਰਾਂ ਦੇ ਵਿੱਚ ਫਸੇ ਸਤਵਿੰਦਰ ਸਿੰਘ ਨੂੰ ਉਸ ਦੇ ਸਾਥੀਆਂ ਨੇ ਥੱਲੇ ਉਤਾਰਿਆ। ਸਾਰਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ ਉਸ ਦੇ ਦੋ ਸਾਥੀ ਉਹ ਬਚ ਗਏ, ਪਰ ਕੁਲਵਿੰਦਰ ਸਿੰਘ ਜੋ ਬਿਜਲੀ ਠੀਕ ਕਰਨ ਦੇ ਲਈ ਖੰਭੇ ਤੇ ਚੜ੍ਹਿਆ ਸੀ, ਉਸ ਦੀ ਦਰਦਨਾਕ ਮੌਤ ਹੋਈ ਹੈ। Mohali ਦੇ ਖਰੜ ਦੀਆਂ ਇਹ ਤਸਵੀਰਾਂ ਨੇ। ਤਾਂ ਜਥੇਬੰਦੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸਤਵਿੰਦਰ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ, ਉਹ ਉਸ ਦਾ ਸੰਸਕਾਰ ਨਹੀਂ ਕਰਨਗੇ। ਤਾਂ ਦੂਜੇ ਪਾਸੇ ਵਿਭਾਗ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ। ਖੰਭੇ ਤੇ ਚੜ੍ਹੇ ਬਿਜਲੀ ਦੇ ਮੁਲਾਜ਼ਮ ਦੀ ਦਰਦਨਾਕ ਮੌਤ ਹੋਈ ਹੈ। ਜ਼ੋਰਦਾਰ ਕਰੰਟ ਵੱਜਿਆ, ਜਿਸ ਦੇ ਨਾਲ ਇਹ ਮੁਲਾਜ਼ਮ ਤਾਰਾਂ ਤੇ ਹੀ ਲਮਕ ਗਿਆ। ਮੌਕੇ ਤੇ ਹੀ ਇਸ ਦੀ ਜਾਨ ਚਲੀ ਗਈ। ਮੁਰੰਮਤ ਲਈ ਖੰਭੇ ਤੇ ਚੜ੍ਹਿਆ ਸੀ। ਦਰਦਨਾਕ ਹਾਦਸੇ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਕਿਸ ਦੇ ਵੱਲੋਂ ਬਿਜਲੀ ਛੱਡੀ ਗਈ? ਰਾਜਪੁਰਾ ਦਾ ਇਹ ਸਤਵਿੰਦਰ ਸਿੰਘ ਰਹਿਣ ਵਾਲਾ ਸੀ, ਜੋ ਠੇਕੇ ਤੇ ਕੰਮ ਕਰਦਾ ਸੀ। ਬਿਜਲੀ ਠੀਕ ਕਰਨ ਦੇ ਲਈ ਖੰਭੇ ਤੇ ਚੜ੍ਹਿਆ, ਅਚਾਨਕ ਕਰੰਟ ਵੱਜਿਆ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। Mohali ਦੇ ਖਰੜ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਅਨੁਸਾਰ ਬਿਜਲੀ ਵਿਭਾਗ ਦੇ ਸਿਟੀ 2 ਅਧੀਨ ਪੈਂਦੇ ਖੇਤਰ ਦੇ ਵਿੱਚ ਰਣਜੀਤ ਨਗਰ ਫੀਲਡ ਦੀ ਸਪਲਾਈ ਸ਼ੁੱਕਰਵਾਰ ਸ਼ਾਮ ਬੰਦ ਹੋ ਗਈ ਸੀ। ਮੌਕੇ ਤੇ ਠੇਕੇ ਤੇ ਕੰਮ ਕਰਦੇ ਸਤਵਿੰਦਰ ਸਿੰਘ, ਇੰਦਰਜੀਤ ਸਿੰਘ ਅਤੇ ਕੁਲਵਿੰਦਰ ਸਿੰਘ ਪਹੁੰਚੇ। ਜਦੋਂ ਸਤਵਿੰਦਰ ਸਿੰਘ ਖੰਭੇ ਤੇ ਚੜ੍ਹਿਆ ਤਾਂ ਉਸ ਨੂੰ ਜ਼ੋਰਦਾਰ ਝਟਕਾ ਵੱਜਿਆ, ਜਿਸ ਕਾਰਨ ਉਹ 11 ਕੇਵੀ ਲਾਈਨ ਦੇ ਵਿੱਚ ਫਸ ਗਿਆ। ਦੋਵੇਂ ਸਾਥੀਆਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਕਰੰਟ ਦੀ ਲਪੇਟ ਵਿੱਚ ਆ ਗਏ। ਇਸ ਤੋਂ ਬਾਅਦ ਮਿੱਟੀ ਨਾਲ ਭਰੇ ਟਿੱਪਰ ਨੂੰ ਖੰਭੇ ਦੇ ਕੋਲ ਖੜ੍ਹਾ ਕੀਤਾ ਗਿਆ। ਤਾਰਾਂ ਦੇ ਵਿੱਚ ਫਸੇ ਸਤਵਿੰਦਰ ਸਿੰਘ ਨੂੰ ਉਸ ਦੇ ਸਾਥੀਆਂ ਨੇ ਥੱਲੇ ਉਤਾਰਿਆ। ਸਾਰਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ ਉਸ ਦੇ ਦੋ ਸਾਥੀ ਉਹ ਬਚ ਗਏ, ਪਰ ਕੁਲਵਿੰਦਰ ਸਿੰਘ ਜੋ ਬਿਜਲੀ ਠੀਕ ਕਰਨ ਦੇ ਲਈ ਖੰਭੇ ਤੇ ਚੜ੍ਹਿਆ ਸੀ, ਉਸ ਦੀ ਦਰਦਨਾਕ ਮੌਤ ਹੋਈ ਹੈ। Mohali ਦੇ ਖਰੜ ਦੀਆਂ ਇਹ ਤਸਵੀਰਾਂ ਨੇ। ਤਾਂ ਜਥੇਬੰਦੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸਤਵਿੰਦਰ ਸਿੰਘ ਦੇ ਪਰਿਵਾਰ ਨੂੰ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ, ਉਹ ਉਸ ਦਾ ਸੰਸਕਾਰ ਨਹੀਂ ਕਰਨਗੇ। ਤਾਂ ਦੂਜੇ ਪਾਸੇ ਵਿਭਾਗ ਦੇ ਵੱਲੋਂ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ।